ਜਿਹੜਾ ਲੇਡੀਜ਼ ਕੱਪੜੇ ਸਿਉਂ ਕੇ ਆਪਣੇ ਬੱਚਿਆਂ ਨੂੰ ਪਾਲਦਾ ਰਿਹਾ, ਪੜ੍ਹਾਉਂਦਾ ਰਿਹਾ, ਉਹਨਾਂ ਦੇ ਜ਼ਿੰਦਗੀ ਦੇ ਸੁਪਨੇ ਪੂਰੇ ਕਰਦਾ ਰਿਹਾ ਤੇ ਆਪਣੇ ਸੁਪਨੇ ਸਜਾਉਂਦਾ ਰਿਹਾ। ਅੱਜ ਪੁੱਤ ਭੰਗ ਦੇ ਨਾਲ ਕਮਲਾ ਹੋ ਗਿਆ, ਭੰਗ ਪੀ ਪੀ ਕੇ। ਕੁਵੈਤ ਵੀ ਭੇਜਿਆ ਸੀ ਬਾਪ ਨੇ, ਚਾਰ ਪੈਸੇ ਇੱਧਰੋਂ ਉੱਧਰੋਂ ਔੜ ਪੌੜ ਕਰਕੇ, ਪਰ ਉੱਥੋਂ ਵੀ 8-9 ਮਹੀਨੇ ਵਾਪਸ ਆ ਗਿਆ। ਅੱਖਾਂ ਭਰੀ ਖੜਾ ਬੂਟਾ ਰਾਮ, ਮਾਂ ਦੀਆਂ ਅੱਖਾਂ 'ਚੋਂ ਹੰਝੂ ਡਿੱਗ ਰਹੇ ਨੇ। ਹਾਲਾਤ ਬਹੁਤ ਮਾੜੇ ਹੋ ਗਏ ਨੇ ਰੋਨੀ ਦੇ, ਤੇ ਰੋਨੀ ਨੂੰ ਮਹਾਰਾਜ ਤੰਦਰੁਸਤੀ ਬਖਸ਼ਣ, ਅਰਦਾਸ ਕਰਿਓ। ਕਿਵੇਂ ਆ?
ਬਹੁਤ ਵਧੀਆ ਜੀ।
ਕੀ ਹਾਲ ਨੇ?
ਬਹੁਤ ਵਧੀਆ ਜੀ, ਕਿਰਪਾ।
ਕੀ ਹੋਇਆ ਤੈਨੂੰ?
ਕੁਛ ਨਹੀਂ ਜੀ।
ਕੀ ਨਾਂ ਤੇਰਾ?
ਰੋਨੀ ਜੀ।
ਕਿੱਥੋਂ ਆਇਆ?
ਮੈਂ ਫਗਵਾੜੇ ਤੋਂ।
ਫਗਵਾੜੇ ਤੋਂ। ਕੌਣ ਨਾਲ ਆਇਆ ਤੇਰੇ?
ਹਾਂਜੀ।
ਇਹ ਕੌਣ ਨੇ?
ਫਾਦਰ ਸਾਹਿਬ ਜੀ।
ਫਾਦਰ ਸਾਹਿਬ ਨੇ?
ਹਾਂਜੀ, ਹਾਂਜੀ।
ਤੂੰ ਫਾਦਰ ਸਾਹਿਬ ਨਾਲ ਲੜਦਾ ਵਾ?
ਨਾ, ਮੈਂ ਕਿੱਥੋਂ ਲੜਦਾ ਜੀ।
ਤੂੰ ਬੀੜੀਆਂ ਪੀ ਪੀ ਦੇ ਕੀ ਹਾਲ ਕਰਿਆ, ਦੰਦ ਗਾਲੀ ਫਿਰਦਾ ਜਮਾ। ਹੈਂ?
ਆ ਉਦਾਂ ਦੀ ਕਦੇ
ਅਸੀਂ ਗੱਲ ਕਰਨੀ। ਬੇਟਾ ਤੁਹਾਡਾ?
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਤਿੰਨ ਕਾਕੇ ਹੈ ਜੀ।
ਇਹ ਛੋਟਾ ਕਿ ਵੱਡਾ?
ਇਹ ਗਬਲਾ ਹੈ ਜੀ।
ਭੰਗ ਪੀਂਦਾ ਸੀ ਇਹ?
ਹਾਂਜੀ।
ਕਿੰਨਾ ਪੜ੍ਹਿਆ ਇਹ?
ਇਹ 12 ਪਲੱਸ 2 ਪੜ੍ਹਿਆ ਹੈ।
ਤੇ ਹੁਣ ਘਰੇ ਨਹੀਂ ਰਹਿੰਦਾ ਹੈ?
ਨਹੀਂ ਰਹਿੰਦਾ।
ਸੜਕਾਂ ਤੇ?
ਸੜਕਾਂ ਤੇ ਬਸ। ਰਾਤ ਨੂੰ ਟੈਲੀਵਿਜ਼ਨ ਉੱਚੀ ਦੇਣੀ ਛੱਡ ਕੇ, ਆਪ ਸੌਂ ਕੇ, ਥੱਲੇ ਪੈ ਕੇ, ਪੱਖਾ ਤੇ ਛੱਡ ਕੇ ਤੇ ਥੱਲੇ ਦਾ ਗੱਦਾ ਉੱਪਰ ਲੈ ਲੈਂਦਾ।
ਤੇਰਾ ਨਾਮ ਕੀ ਆ?
ਮੇਰਾ ਜੀ ਰੋਨੀ ਜੀ।
ਪੂਰਾ ਨਾਮ ਦੱਸ ਪੂਰਾ।
ਰੋਨੀ ਜੀ।
ਨਹੀਂ, ਨਹੀਂ, ਪੂਰਾ ਨਾਮ, ਫੁੱਲ ਨਾਮ, ਜਿਹੜਾ ਮੰਮੀ ਪਾਪਾ ਨੇ ਰੱਖਿਆ ਸੀ ਤੇਰਾ ਨਾਮ।
ਰੋਨੀ ਕਹਿੰਦੇ ਆ ਜੀ।
ਨਹੀਂ ਯਾਰ, ਰੋਨੀ ਪੂਰਾ ਨਾਮ।
ਨਹੀਂ, ਰੋਨੀ ਕਹਿੰਦੇ ਆ ਜੀ।
ਉਹ ਤਾਂ ਕਹਿੰਦੇ ਆ ਨਾ, ਤੇਰਾ ਨਾਂ ਸਕੂਲੇ ਕੀ ਨਾਂ ਸੀ ਤੇਰਾ?
ਰੋਨੀ ਰਾਜੂ।
ਹੈਂ?
ਰੋਨੀ ਰਾਜੂ।
ਰੋਨੀ ਰਾਜੂ?
ਹਾਂਜੀ।
ਲੈ, ਰੋਨੀ ਰਾਜੂ, ਕਿੰਨਾ ਸੋਹਣਾ ਨਾਂ ਸੀ ਤੇਰਾ। ਕਿੰਨੇ ਸਾਲਾਂ ਦਾ ਹੋ ਗਿਆ ਮਾਂ ਇਹ?
ਇਹ 34, 35 ਸਾਲਾਂ ਦਾ ਹੈਗਾ ਹੈ ਜੀ।
ਬਾਹਰ ਵੀ ਜਾ ਆਇਆ।
ਕਿਹੜੇ ਦੇਸ਼?
ਕੁਵੈਤ ਚ।
ਕੁਵੈਤ।
ਕੁਵੈਤ ਚ ਗਿਆ ਸੀ।
ਹਾਂਜੀ।
ਕਿੰਨੇ ਸਾਲ ਲਾ ਕੇ ਆਇਆ ਉੱਥੇ?
ਉੱਥੋਂ 8-9 ਮਹੀਨੇ ਵਾਪਸ ਆ ਗਿਆ।
ਆ ਗਿਆ।
ਉੱਥੇ ਵੀ ਜਾ ਕੇ ਆਹੀ ਕੁਝ ਕਰਦਾ ਸੀ?
ਇਹ ਤਾਂ ਹੁਣ ਸਾਨੂੰ ਪਤਾ ਨਹੀਂ ਜੀ, ਅਸੀਂ ਕਿਹੜਾ ਨਾਲ ਸੀ ਭਾਜੀ।
ਨਹੀਂ, ਮਤਲਬ ਕਾਹਤੋਂ ਮੁੜ ਕੇ ਆਇਆ ਉੱਥੋਂ?
ਪਤਾ ਨਹੀਂ, ਇਹ ਤਾਂ ਹੁਣ ਇਹਨੂੰ ਹੀ ਪਤਾ ਹੁਣ।
ਤੇ ਸ਼ਰਾਬ ਦੇ ਵਿੱਚ ਫਸਾਤਾ ਉਹਨਾਂ ਨੇ, ਰਿਪੋਰਟ ਕਰਵਾਤਾ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਟੇਲਰ ਦਾ ਕਰਦਾ।
ਤੁਸੀਂ ਟੇਲਰ ਹੋ? ਕੱਪੜੇ, ਲੇਡੀਜ਼ ਕੱਪੜੇ, ਜੈਂਟਸ?
ਹਾਂਜੀ, ਹਾਂਜੀ।
ਲੇਡੀਜ਼ ਕੱਪੜੇ ਸਿਉਂਦੇ। ਫਗਵਾੜੇ ਸ਼ਹਿਰ ਚ ਕਿੱਥੇ ਰਹਿੰਦੇ ਹੋ?
ਹੁਣ ਬਾਬਾ ਗੜ੍ਹੀਆ ਸਾਹਿਬਜ਼ਾਦਾ ਅਜੀਤ ਸਿੰਘ ਨਗਰ।
ਸਾਹਿਬਜ਼ਾਦਾ ਅਜੀਤ ਸਿੰਘ ਨਗਰ।
waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇੱਕ ਟੇਲਰ ਮਾਸਟਰ ਜਿਹੜਾ ਲੇਡੀਜ਼ ਕੱਪੜੇ ਸਿਉਂ ਕੇ ਆਪਣੇ ਬੱਚਿਆਂ ਨੂੰ ਪਾਲਦਾ ਰਿਹਾ, ਪੜ੍ਹਾਉਂਦਾ ਰਿਹਾ, ਉਹਨਾਂ ਦੇ ਜ਼ਿੰਦਗੀ ਦੇ ਸੁਪਨੇ ਪੂਰੇ ਕਰਦਾ ਰਿਹਾ ਤੇ ਆਪਣੇ ਸੁਪਨੇ ਸਜਾਉਂਦਾ ਰਿਹਾ। ਅੱਜ ਪੁੱਤ ਭੰਗ ਦੇ ਨਾਲ ਕਮਲਾ ਹੋ ਗਿਆ, ਭੰਗ ਪੀ ਪੀ ਕੇ। ਰੋਨੀ ਰਾਜੂ ਕੁਵੈਤ ਵੀ ਭੇਜਿਆ ਸੀ ਬਾਪ ਨੇ, ਚਾਰ ਪੈਸੇ ਇੱਧਰੋਂ ਉੱਧਰੋਂ ਔੜ ਪੌੜ ਕਰਕੇ ਵੀ ਚੱਲ ਮੇਰਾ ਪੁੱਤ ਸੈੱਟ ਹੋ ਜਾਵੇ, ਕੁਵੈਤ ਜਾਊਗਾ, ਚਾਰ ਪੈਸੇ ਕਮਾਊਗਾ, ਵਿਆਹ ਹੋ ਜਾਊਗਾ। ਪਰ ਉੱਥੋਂ ਵੀ 8-9 ਮਹੀਨੇ ਵਾਪਸ ਆ ਗਿਆ, ਕਿਉਂਕਿ ਜਿਹੜੀ ਭੰਗ ਆ ਨਾ ਪੰਜਾਬ ਦੀ ਗਲੀ ਗਲੀ ਪਈ ਆ, ਹਰ ਇੱਕ ਸੜਕ, ਨਹਿਰ, ਸੂਏ, ਕੱਸੀਆਂ, ਵੱਡੇ ਰੋਡ, ਜਿੱਥੇ ਖਾਲੀ ਜਗ੍ਹਾ ਦੇਖੋਗੇ ਭੰਗ ਹੀ ਭੰਗ ਖੜੀ ਆ। ਪਿੰਡਾਂ ਦੇ ਵਿੱਚ, ਹੱਟੀਆਂ ਤੇ, ਗਲੀਆਂ ਦੇ ਵਿੱਚ, ਨਿੱਕੀਆਂ ਨਿੱਕੀਆਂ ਦੁਕਾਨਾਂ ਤੇ, ਖੋਖਿਆਂ ਤੇ, ਪਾਨ ਬੀੜਿਆਂ ਦੇ ਦੁਕਾਨਾਂ ਤੇ ਭੋਲੇ ਭੋਲੇ ਵਿਕਦੇ ਆ, ਐਡੇ ਐਡੇ ਗੋਲੇ ਕਹਿੰਦੇ ਉਹਨਾਂ ਨੂੰ, ਭੋਲਾ ਕਹਿੰਦੇ ਉਹਨਾਂ ਨੂੰ, ਭੋਲੇ ਸ਼ੰਕਰ ਦੇ ਨਾਂ ਨਾਲ ਜੋੜ ਕੇ ਉਹ ਵੇਚੇ ਜਾਂਦੇ ਆ ਨਸ਼ਾ। ਉਹ 5-5 6-6 ਭੋਲੇ ਦੇ ਗੋਲੇ ਜੇ ਖਾ ਲੈਂਦੇ ਆ। ਬਹੁਤ ਨੌਜਵਾਨ ਮੈਂਟਲੀ ਅਪਸੈਟ ਹੋਏ ਪਏ ਨੇ। ਇਹ ਵੀਰ ਵੀ ਭੰਗ ਦੇ ਕਰਕੇ ਦੇਖੋ ਆਪਦੀ ਸੋਝੀ ਗਵਾਈ ਬੈਠਾ, ਘਰੇ ਨਹੀਂ ਸੌਂਦਾ। ਕਿੱਥੇ ਸੌਂਦਾ ਬਾਈ ਜੀ?
ਬਾਹਰ ਬਾਈਪਾਸ ਤੇ ਸੌਂਦਾ ਸੀ ਜੀ।
ਫਲਾਈ ਓਵਰ ਤੇ, ਬਾਈਪਾਸ ਤੇ ਫਲਾਈ ਓਵਰ ਦੇ ਉਹ ਜਿਹੜੇ ਉੱਪਰ ਨਹੀਂ ਚੱਲਦੇ ਹੁੰਦੇ, ਉਹਦੇ ਥੱਲੇ ਹੁੰਦਾ ਅੱਡਾ ਜਿਹਾ, ਉਹਦੇ ਵਿੱਚ ਘੁਰਨੇ ਜਿਹੇ ਵਿੱਚ ਲੁਕੇ ਆ ਉੱਥੇ।
ਪੁਲ ਬਣ ਘੋਰਨਾ ਜੇ।
ਉੱਥੇ ਫਲਾਈਓਵਰ ਤੇ ਸੌਂਦਾ, ਸੜਕ ਦੇ ਉੱਪਰ ਸੌਂਦਾ, ਫੁੱਟਪਾਥ ਤੇ ਸੌਂਦਾ, ਆਪਦਾ ਘਰ ਬਾਰ ਸਭ ਕੁਝ ਹੈਗਾ। ਤੁਹਾਡਾ ਕੀ ਨਾਂ ਜੀ ਬਾਊ ਜੀ?
ਮੇਰਾ ਨਾਮ ਬੂਟਾ ਰਾਮ।
ਬੂਟਾ ਰਾਮ ਜੀ। ਅੱਖਾਂ ਭਰੀ ਖੜਾ ਬੂਟਾ ਰਾਮ, ਮਾਂ ਦੀਆਂ ਅੱਖਾਂ 'ਚੋਂ ਹੰਝੂ ਡਿੱਗ ਰਹੇ ਨੇ। ਗਬਲਾ ਪੁੱਤ ਆ, ਤਿੰਨ ਪੁੱਤ ਸੀ, ਇੱਕ ਵੱਡਾ, ਇੱਕ ਛੋਟਾ, ਇੱਕ ਵਿਚਾਲੜਾ ਸੀ। ਦੂਜੇ ਦੋਨੇ ਵਿਆਹੇ ਹੋਏ ਆ ਜੀ?
ਨਹੀਂ ਜੀ,
ਇੱਕ ਵਿਆਹ ਹੈ।
ਇੱਕ ਵਿਆਹ ਹੈ ਵੱਡਾ, ਤੇ ਇਹਦਾ ਵਿਆਹ ਹੋਣਾ ਸੀ, ਫਿਰ ਛੋਟੇ ਦਾ ਹੋਣਾ ਸੀਗਾ ਅੱਗੋਂ।
ਇੱਕੋ ਹੀ ਬੜਾ ਵਿਆਹ ਹੈ।
ਤੇ ਮਾਂ-ਬਾਪ ਅੱਜ ਇੱਥੇ supneya da ghar ਲੈ ਕੇ ਪਹੁੰਚੇ ਆ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਲੈ ਕੇ ਪਹੁੰਚੇ ਆ। ਮਨੁੱਖਤਾ ਦੀ ਸੇਵਾ ਪਰਿਵਾਰ ਦੀ ਇਹ ਸੱਚੇ ਪਾਤਸ਼ਾਹ waheguru ਜੀ ਨੇ ਡਿਊਟੀ ਲਾਈ ਆ। ਪਤਾ ਨਹੀਂ ਕਿਹੜੇ ਕੋਈ ਚੰਗੇ ਕਰਮ ਕੀਤੇ ਸੀ ਸਾਡੀ, ਜਿਹੜੀ ਬਾਬਾ ਜੀ ਨੇ ਇਸ ਤਰ੍ਹਾਂ ਦੀ ਡਿਊਟੀ ਲਾਈ ਆ, ਇਦਾਂ ਦੇ ਭਰਾਵਾਂ ਦੇ ਭਰਾ ਬਣਨ ਦਾ ਮੌਕਾ ਦਿੱਤਾ ਸਾਨੂੰ। ਹੁਣ ਇਹੀ ਵੀਰ ਜੇ ਥੋੜ੍ਹੇ ਦਿਨ ਇਹਨੂੰ ਪ੍ਰੋਪਰ ਮੈਡੀਸਨ ਮਿਲ ਜੇ, ਕੇਅਰ ਮਿਲ ਜੇ, ਇਹ ਆਪਣੀ ਸੈਂਸ 'ਚ ਆ ਜਾਣਾ, ਇਹਨੇ ਠੀਕ ਹੋ ਜਾਣਾ। ਪਰ ਜਦੋਂ ਘਰ ਦੇ ਵਿੱਚ ਮਾਂ ਪਿਓ ਦੇ ਆਖੇ ਨਹੀਂ ਲੱਗਣਾ, ਦਵਾਈ ਖਾਣੀ ਨਹੀਂ, ਜੇ ਦਵਾਈ ਮਾਂ ਬਾਪ ਲੈ ਵੀ ਦੇਣ ਤਾਂ ਉਹ ਖਾਣੀ ਨਹੀਂ ਗੀ, ਅੱਬਲ ਤਾਂ ਲੈ ਹੀ ਨਹੀਂ ਹੁੰਦੀ, ਜਾਂਦੇ ਹੀ ਨਹੀਂ, ਨਾਲ ਹੀ ਨਹੀਂ ਤੁਰਦੇ,
ਨਹੀਂ ਤੁਰਦੇ।
ਅੱਜ ਪਤਾ ਨਹੀਂ ਕਿਵੇਂ ਕਰਕੇ ਇੱਥੇ ਮਾਂ ਬਾਪ ਲੈ ਕੇ ਆਏ ਨੇ। ਸਾਨੂੰ ਫੋਨ ਆਇਆ ਸੀ ਵਨੀਤ ਛਾਬੜਾ ਭੈਣ ਜੀ ਉਹਨਾਂ ਦਾ, ਉਹਨਾਂ ਨੇ ਦੱਸਿਆ ਵੀ ਸਾਡੇ ਮੁਹੱਲੇ ਦੇ ਵਿੱਚ ਬੜਾ ਚੰਗਾ ਪਰਿਵਾਰ ਹੈ ਇੱਕ, ਬੜਾ ਸਾਊ ਆ ਬਾਈ, ਪਰ ਉਹਦੇ ਬੱਚਾ ਵਾ ਜਿਹੜਾ ਉਹ ਅਪਸੈਟ ਹੋ ਗਿਆ। ਮਾਂ ਵੀ ਗਰੀਬਣੀ ਨੇ ਬੜਾ ਦੁੱਖ ਸੁੱਖ ਭੋਗ ਕੇ ਬੱਚੇ ਪਾਲੇ, ਪਰ ਅੱਜ ਹਾਲਾਤ ਬਹੁਤ ਮਾੜੇ ਹੋ ਗਏ ਨੇ ਰੋਨੀ ਦੇ। ਤੇ ਰੋਨੀ ਨੂੰ ਮਹਾਰਾਜ ਤੰਦਰੁਸਤੀ ਬਖਸ਼ਣ, ਅਰਦਾਸ ਕਰਿਓ। ਰੋਨੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਰਹਿ ਕੇ ਚੰਗਾ ਤੰਦਰੁਸਤ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੇ। ਅਸੀਂ ਇਹਨੂੰ ਬੱਚੇ ਨੂੰ ਇੱਥੇ ਦਾਖਲ ਕਰਨ ਲੱਗੇ ਹਾਂ ਟੈਂਪਰੇਰੀ ਵਾਰਡ ਦੇ ਵਿੱਚ, ਜਿੱਥੇ ਇਹਦੇ ਤੁਸੀਂ ਨਾਲ ਰਹੋਗੇ ਮਾਤਾ ਜੀ?
ਹਾਂਜੀ।
ਮਾਤਾ ਜੀ ਨਾਲ ਰਹਿਣਗੇ ਤੇ ਇਹਨੂੰ ਵੀਰ ਨੂੰ ਇੱਥੇ ਰੱਖ ਕੇ ਪ੍ਰਸ਼ਾਦ ਰੂਪੀ ਦਵਾਈ ਛਕਾਈ ਜਾਊਗੀ। ਬਾਕੀ ਇਕੱਲੀ ਦਵਾਈ ਨੇ ਕੁਛ ਨਹੀਂ ਕਰਨਾ, ਤੁਹਾਡੀਆਂ ਦੁਆਵਾਂ ਦੀ ਲੋੜ ਆ, ਤੁਹਾਡੀਆਂ ਅਰਦਾਸਾਂ ਤੇ ਅਸੀਸਾਂ ਦੀ ਲੋੜ ਆ ਭਾਈ। ਅਰਦਾਸ ਕਰਿਓ ਇਸ ਮਾਂ-ਬਾਪ ਦਾ ਪੁੱਤ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ। waheguru ਜੀ ਕਾ ਖਾਲਸਾ, waheguru.
ਖਾਲਸਾ waheguru ਜੀ ਕੀ ਫਤਿਹ।